ਜਿਹੜਾ ਕਿ ਸਾਡਾ ਛੋਟਾ ਭਰਾ ਕਹਿੰਦਾ ਪਿਆ ਕਿ ਮੇਰੀ ਜਿਹੜੀ ਵਾਈਫ ਆ, ਉਹ ਮੈਨੂੰ ਬਿਨ ਤਲਾਕ ਦਿੱਤੇ ਹੋਏ ਕਿਸੇ ਵੇਰਕੇ ਦੇ ਮੁੰਡੇ ਦੇ ਨਾਲ ਮੈਰਿਜ ਕਰਾ ਚੁੱਕੀ ਆ। ਅਗਰ ਉਹਨੂੰ ਕੱਲ੍ਹ ਨੂੰ ਕੁਛ ਵੀ ਹੁੰਦਾ ਤੇ ਸ ਆਪਣੀ ਜ਼ਿੰਮੇਵਾਰ ਉਹ ਖੁਦ ਹੋਏਗੀ ਤੇ ਜਾਂ ਜਿਹਦੇ ਨਾਲ ਉਹਨੇ ਮੈਰਿਜ ਕਰਵਾਈ ਉਹ ਹੋਏਗੀ। ਤੇ ਦੂਜੀ ਭੈਣ ਇਹ ਜਿਹੜੀ ਕਿ ਉਸੇ ਹੀ ਮੁੰਡੇ ਦਾ ਲੈ ਕੇ ਆਈ ਹੈ ਕਿ ਮੇਰੇ ਨਾਲ ਅੱਠ ਸਾਲ ਰਿਲੇਸ਼ਨ ਦੇ ਵਿੱਚ ਰਿਹਾ ਹੈ।
ਮੇਰਾ ਚਾਰ ਸਾਲ ਹੋਏ ਪਹਿਲਾਂ ਵਿਆਹ ਹੋਏ ਨੂੰ।
ਹਾਂਜੀ, ਹੁਣ ਕੀ ਗੱਲ ਹੋਈ ਹੈ ਜੀ?
ਹੁਣ ਸਰ ਮੈਨੂੰ ਚਾਰ ਦਿਨ ਹੋ ਗਏ ਪਤਾ ਲੱਗੇ ਨੂੰ ਵੀ ਇਹਨਾਂ ਦਾ ਨਾ ਕਿਤੇ ਹੋਰ ਵਿਆਹ ਹੋ ਚੁੱਕਾ ਹੈ।
ਹਾਂਜੀ। ਤੇ
ਅਤੇ ਦੋ ਤਿੰਨ ਦਿਨ ਹੋ ਗਏ ਪਤਾ ਲੱਗੇ ਨੂੰ।
ਤੇ ਜਿਹੜੀ ਤੁਹਾਡੇ ਘਰ ਦੀ ਕਦੋਂ ਗਈ ਤੁਹਾਡੇ ਘਰੋਂ?
ਸਰ ਉਹ ਕੁਛ ਦੇਰ ਉਹਦਾ ਭਰਾ ਲੈ ਕੇ ਗਿਆ ਪਹਿਲਾਂ।
ਹਾਂਜੀ, ਹੁਣ ਕੀ ਮੰਗ ਕੀ ਕਰਦੇ ਹੋ ਜੀ?
ਸਰ ਮੈਨੂੰ ਨਾ ਇਨਸਾਫ ਦਾ ਵਾ।
ਇਨਸਾਫ ਚਾਹੀਦਾ ਤੁਹਾਨੂੰ?
ਹਾਂਜੀ, ਇਹ ਸਰ ਮੇਰੀ ਵਹੁਟੀ ਆ ਤੇ ਮਤਲਬ ਕਿ ਮੈਂ ਤਲਾਕ ਨਹੀਂ ਦਿੱਤਾ।
ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ। ਜਿਸ ਤਰ੍ਹਾਂ ਕਿ ਅੰਮ੍ਰਿਤਸਰ ਵੇਰਕੇ ਦੇ ਰਹਿਣ ਵਾਲੇ ਦੋ ਪਰਿਵਾਰ ਜਿਹੜੇ ਸਾਡੇ ਕੋਲ ਪਹੁੰਚੇ ਨੇ, ਜਿਸ ਤਰ੍ਹਾਂ ਕਿ ਮੈਟਰ ਹੈ ਕਿ ਇੱਕ ਸਾਡਾ ਇਹ ਭਰਾ ਆ, ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਇਹਨਾਂ ਦੀ ਜਿਹੜੀ ਵਾਈਫ ਆ ਉਹਦੇ ਕਿਸੇ ਹੋਰ ਨਾਲ ਰਿਲੇਸ਼ਨ ਸੀ, ਤੇ ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਇਹਨਾਂ ਦੀ ਹੀ ਜਿਹੜੀ ਘਰਵਾਲੀ ਦਾ ਜਿਹੜਾ ਭਰਾ ਆ ਉਹ ਕੁਝ ਦਿਨ ਪਹਿਲੇ, ਕੁਝ ਮਹੀਨੇ ਪਹਿਲੇ ਇਹਨਾਂ ਦੇ ਘਰ ਦੇ ਵਿੱਚੋਂ ਉਹਨੂੰ ਲੈ ਕੇ ਆਪਣੇ ਘਰ ਲੈ ਕੇ ਜਾ ਚੁੱਕਿਆ ਸੀ। ਪਰ ਹੁਣ ਇਹ ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਦੋ ਤਿੰਨ ਦਿਨ ਤੋਂ ਵੇਰਕੇ ਦੇ ਵਿੱਚ ਹੀ ਇਹਨਾਂ ਦੀ ਵਾਈਫ ਨੇ ਇਹਨਾਂ ਨੂੰ ਤਲਾਕ ਦਿੱਤੇ ਬਿਨਾਂ ਜਿਹੜਾ ਕਿ ਦੂਸਰੇ ਲੜਕੇ ਨਾਲ ਵਿਆਹ ਕਰ ਲਿਆ। ਤੇ ਹੁਣ ਮੈਂ ਗੱਲ ਕਰਾਂਗਾ ਕਿ ਇੱਕ ਜਿਹੜਾ ਦੂਸਰਾ ਪਰਿਵਾਰ ਆਇਆ, ਜਿਹੜਾ ਦੂਸਰਾ ਪਰਿਵਾਰ ਆਇਆ, ਇੱਕ ਭੈਣ ਸਾਡੇ ਕੋਲ ਪਹੁੰਚੀ ਆ, ਜਿਹੜੀ ਇਹਨਾਂ ਦੀ ਵਾਈਫ ਨੇ ਜਿਹੜੇ ਲੜਕੇ ਨਾਲ ਵਿਆਹ ਕਰਾਇਆ ਵਾ, ਉਸ ਲੜਕੇ ਨੇ ਇਸ ਭੈਣ ਦੇ ਨਾਲ ਵੀ ਜਿਹੜਾ ਰਿਲੇਸ਼ਨ 'ਚ ਰਿਹਾ ਆ, ਵਿਆਹ ਦਾ ਝਾਂਸਾ ਦੇ ਕੇ ਇਹਨਾਂ ਨਾਲ ਇਹਦੇ ਨਾਲ ਜਿਹੜਾ ਰਿਲੇਸ਼ਨ ਬਣਾਇਆ। ਇਹਨਾਂ ਦੇ ਕਹਿਣ ਦੇ ਮੁਤਾਬਿਕ ਜਿਸ ਤਰ੍ਹਾਂ ਕਿ ਇਹਨੂੰ ਵੀ ਧੋਖਾ ਦਿੱਤਾ ਤੇ ਇਹਨਾਂ ਦੀ ਵਾਈਫ ਨੇ ਇਹਨਾਂ ਨੂੰ ਧੋਖਾ ਦਿੱਤਾ। ਸਿਸਟਮ ਇਹ ਹੈ ਕਿ ਬਿਨਾਂ ਤਲਾਕ ਦਿੱਤੇ ਬਿਨਾਂ ਜਿਹੜਾ ਕਿ ਇਹਨਾਂ ਦੀ ਵਾਈਫ ਨੇ ਜਿਹੜੀ ਮੈਰਿਜ ਕਰ ਲਈ, ਤੇ ਜਿਹੜਾ ਲੜਕਾ ਜਿਹਨਾਂ ਮੈਰਿਜ ਕਰਾਈ ਆ ਉਹਨੇ ਵੀ ਜਿਹੜਾ ਕਿ ਇੱਕ ਭੈਣ ਨੂੰ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਕਰਦਾ ਰਿਹਾ ਆ। ਤੇ ਜਿਹੜੀ ਵਾਈਫ ਨੇ, ਜਿਹੜੀ ਇਹਨਾਂ ਦੀ ਵਾਈਫ ਹੈ ਜਿਹਨੇ ਵਿਆਹ ਕਰਾ ਲਿਆ ਹੈ, ਪਰ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਸ ਦੀ ਜਿਹੜੀ ਆ ਕਿ ਸਹੀ ਤਰੀਕੇ ਨਾਲ ਜਾਂਚ ਕੀਤੀ ਜਾਵੇ, ਕਿਉਂਕਿ ਇਹਨਾਂ ਦੀ ਜਿਹੜੀ ਵਾਈਫ ਹੈ ਇਹਨਾਂ ਤੋਂ ਇਹਨਾਂ ਕੋਲੋਂ ਕਾਫੀ ਦਿਨ ਪਹਿਲਾਂ ਇਹਨਾਂ ਕੋਲੋਂ ਘਰੋਂ ਜਾ ਚੁੱਕੀ ਆ। ਅੱਜ ਉਸਨੇ ਇਹਨਾਂ ਨੂੰ ਦੱਸੇ ਬਿਨਾਂ, ਤਲਾਕ ਦਿੱਤੇ ਬਿਨਾਂ ਜਿਹੜਾ ਇੱਕ ਮੈਰਿਜ ਕਰਾ ਲਈ ਆ। ਕੱਲ੍ਹ ਨੂੰ ਅਗਰ ਉਹਨੂੰ ਕੋਈ ਗੱਲਬਾਤ ਹੁੰਦੀ ਹੈ, ਜਿਹੜਾ ਕਿ ਇਸ ਭਰਾ ਦਾ ਕੋਈ ਇਹਦੇ ਵਿੱਚ ਰੋਲ ਨਹੀਂ ਆ, ਕਿਉਂਕਿ ਕੁੜੀ ਦੇ ਜਿਹੜੇ ਪਰਿਵਾਰ ਦੇ ਨਾਲ ਵੀ ਸਾਡੇ ਮੋਰਚੇ ਦੇ ਜਿਹੜੇ ਮੈਂਬਰਾਂ ਨੇ ਗੱਲ ਕੀਤੀ ਆ, ਉਹਨਾਂ ਨੇ ਉਹਨਾਂ ਦੇ ਕਹਿਣ ਦੇ ਮੁਤਾਬਿਕ, ਕੁੜੀ ਦੇ ਪਰਿਵਾਰ ਦੇ ਕਹਿਣ ਦੇ ਮੁਤਾਬਿਕ ਉਹਨਾਂ ਨੇ ਵੀ ਉਹਨੂੰ ਬੇਦਖਲ ਕੀਤਾ ਆ, ਤੇ ਉਹ 'ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਸਹੀ ਤਰੀਕੇ ਨਾਲ ਜਾਂਚ ਕਰਕੇ, ਕਿਉਂਕਿ ਦੋਸ਼ ਇਹ ਭਰਾ ਲਾ ਰਿਹਾ ਹੈ ਤੇ ਜਿੰਨੀ ਦੇਰ ਤੱਕ ਪੁਲਿਸ ਪ੍ਰਸ਼ਾਸਨ ਸਹੀ ਤਰੀਕੇ ਨਾਲ ਜਾਂਚ ਨਹੀਂ ਕਰਦਾ ਅਸੀਂ ਕਿਸੇ ਨੂੰ ਵੀ ਦੋਸ਼ੀ ਨਹੀਂ ਕਹਿ ਸਕਦੇ। ਪਰ ਜਿਸ ਤਰ੍ਹਾਂ ਕਿ ਇਹ ਪਰਿਵਾਰ, ਦੋਨੇ ਪਰਿਵਾਰ ਜਿਹੜੇ ਆਏ ਸਾਨੂੰ ਜੋ ਦੱਸਦੇ ਪਏ ਨੇ ਉਹਦੀ ਨਿਸ਼ਪੱਖ ਜਿਹੜੀ ਜਾਂਚ ਕੀਤੀ ਜਾਵੇ।
ਸੰਦੀਪ ਸਿੰਘ ਨੂੰ ਡਿਵੋਰਸ ਤਲਾਕ ਦਿੱਤਾ ਸੀ ਕਿ ਨਹੀਂ ਦਿੱਤਾ ਸੀ ਉਹਨਾਂ ਨੇ?
ਦੇਖੋ ਜੀ, ਇਹਨਾਂ ਦੇ ਕਹਿਣ ਦੇ ਮੁਤਾਬਿਕ ਹੀ ਕਿ ਇਹ ਕਹਿ ਰਹੇ ਕਿ ਮੈਨੂੰ ਉਹਨੇ ਕੋਈ ਤਲਾਕ ਨਹੀਂ ਦਿੱਤਾ।
ਸਾਡੇ ਘਰੋਂ ਸਹੀ ਸਲਾਮਤ ਉਹ ਆਪਣੇ ਘਰ ਗਈ ਹੈ, ਉਹਦਾ ਭਰਾ ਲੈ ਕੇ ਗਿਆ ਆ, ਪਰ ਉਹਨੇ ਵੇਰਕੇ ਦੇ ਹੀ ਵਿੱਚ ਇੱਕ ਲੜਕੇ ਨਾਲ ਰਹਿਣ ਵਾਲੇ ਨਾਲ ਇੱਕ ਪਰਿਵਾਰ ਜਿਹੜਾ ਉੱਥੇ ਰਹਿੰਦਾ ਆ, ਪਹਿਲਾਂ ਵੀ ਵੇਰਕੇ ਵਿਆਹੀ ਆ, ਉਹ ਕੁਝ ਗਲੀਆਂ ਛੱਡ ਕੇ ਹੋਰ ਜਗ੍ਹਾ ਉਹਨੇ ਵੇਰਕੇ ਦੇ ਵਿੱਚ ਹੀ ਵਿਆਹ ਕਰਾ ਲਿਆ ਆ। ਤੇ ਇਹਨੂੰ ਜਿਹੜਾ ਭਰਾ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਕੱਲ੍ਹ ਨੂੰ ਇਸ ਮੈਟਰ ਦੇ ਵਿੱਚ ਭਰਾ ਤੇ ਕੋਈ ਕੰਪਲੇਨਾਂ ਦਰਜ ਕਰਾਈਆਂ ਜਾਂ ਤਦ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਹੀ ਤਰੀਕੇ ਨਾਲ ਜਾਂਚ ਕੀਤੀ ਜਾਵੇ ਤੇ ਜਿਹੜਾ ਉਸ ਲੜਕੇ ਨੇ ਇਹਨਾਂ ਦੀ ਵਾਈਫ ਦੇ ਨਾਲ ਵਿਆਹ ਕਰਾਇਆ ਤੇ ਜਿਹੜੀ ਭੈਣ ਨਾਲ ਰਿਲੇਸ਼ਨ ਬਣਾਇਆ ਉਸ ਲੜਕੇ ਨੇ ਵੀ, ਉਹ 'ਤੇ ਵੀ ਜਿਹੜੀ ਬਣਦੀ ਕਾਨੂੰਨ ਦੇ ਤਹਿਤ ਧਾਰਾ ਜਿਹੜਾ ਉਹ 'ਤੇ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਉਹਨੇ ਵਿਆਹ ਦਾ ਝਾਂਸਾ ਦੇ ਕੇ ਇਹਨਾਂ ਨਾਲ ਰਿਲੇਸ਼ਨ ਬਣਾਏ।
ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ। ਜਿੱਦਾਂ ਕਿ ਅੱਜ ਸਾਡੇ ਕੋਲ ਇੱਕ ਦੋ ਪਰਿਵਾਰ ਦੁਖੀ ਪਰਿਵਾਰ ਆਏ ਆ, ਜਿਹਦੇ ਵਿੱਚ ਕਿ ਸੰਦੀਪ ਜਿਹੜਾ ਕਿ ਸਾਡਾ ਛੋਟਾ ਭਰਾ ਕਹਿੰਦਾ ਪਿਆ ਕਿ ਮੇਰੀ ਜਿਹੜੀ ਵਾਈਫ ਆ ਉਹ ਮੈਨੂੰ ਬਿਨ ਤਲਾਕ ਦਿੱਤੇ ਹੋਏ ਕਿਸੇ ਵੇਰਕੇ ਦੇ ਮੁੰਡੇ ਦੇ ਨਾਲ ਮੈਰਿਜ ਕਰਾ ਚੁੱਕੀ ਆ। ਅਗਰ ਉਹਨੂੰ ਕੱਲ੍ਹ ਨੂੰ ਕੁਛ ਵੀ ਹੁੰਦਾ ਤੇ ਸ ਆਪਣੀ ਜ਼ਿੰਮੇਵਾਰ ਉਹ ਖੁਦ ਹੋਏਗੀ ਤੇ ਜਾਂ ਜਿਹਦੇ ਨਾਲ ਉਹਨੇ ਮੈਰਿਜ ਕਰਵਾਈ ਉਹ ਹੋਏਗੀ। ਤੇ ਦੂਜੀ ਭੈਣ ਇਹ ਜਿਹੜੀ ਕਿ ਉਸੇ ਹੀ ਮੁੰਡੇ ਦਾ ਲੈ ਕੇ ਆਈ ਹੈ ਕਿ ਮੇਰੇ ਨਾਲ ਅੱਠ ਸਾਲ ਰਿਲੇਸ਼ਨ ਦੇ ਵਿੱਚ ਰਿਹਾ ਹੈ, ਮੈਨੂੰ ਵਿਆਹ ਦਾ ਝਾਂਸਾ ਦਿੱਤਾ ਆ ਤੇ ਮੇਰੇ ਨਾਲ ਮੈਰਿਜ ਵੀ ਨਹੀਂ ਕਰਾਈ। ਤੇ ਜਿਹੜੀ ਕਿ ਸੰਦੀਪ ਭਾਜੀ ਕਹਿੰਦੇ ਪਏ ਕਿ ਮੇਰੀ ਵਾਈਫ ਦੇ ਨਾਲ ਮੈਰਿਜ ਕਰਾ ਚੁੱਕੇ ਹੈ, ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਉਸ ਦੋਸ਼ੀ ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਕਿਸੇ ਦੀਆਂ ਧੀਆਂ ਭੈਣਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਸ਼ੋਸ਼ਣ ਕਰ ਕਰਕੇ ਜਿਹੜਾ ਕਿ ਆਪਣੇ ਆਪ ਨੂੰ ਮਹਾਨ ਸਮਝਦਾ ਪਿਆ ਹੈ, ਤੇ ਉਸ ਦੋਸ਼ੀ ਦੇ ਉੱਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਮੈਂ ਇਸ ਭੈਣ ਦੇ ਨਾਲ ਤਨ ਮਨ ਦੇ ਨਾਲ ਖੜੀ ਹੋਵਾਂਗੀ, ਇਹਨੂੰ ਇਨਸਾਫ ਦਿਵਾਵਾਂਗੀ। ਔਰ ਜਿਹੜਾ ਕਿ ਵੀਰ ਸੰਦੀਪ ਜਿਹੜਾ ਇਹ ਕਹਿੰਦੇ ਕਿ ਮੇਰੀ ਜਨਾਨੀ ਨੇ ਹਲੇ ਮੈਨੂੰ ਤਲਾਕ ਨਹੀਂ ਦਿੱਤਾ, ਅਗਰ ਕੱਲ੍ਹ ਨੂੰ ਅਗਰ ਉਹਨੂੰ ਕੁਝ ਵੀ ਹੁੰਦਾ ਆ, ਸੰਦੀਪ ਦੀ ਵਾਈਫ ਨੂੰ ਕੁਝ ਵੀ ਹੁੰਦਾ ਹੈ, ਤੇ ਉਹਨਾਂ ਦਾ ਪਰਿਵਾਰ ਜਿਹੜਾ ਹੈ ਕਿ ਉਹਨਾਂ ਦਾ ਨਹੀਂ ਹੋਏਗਾ, ਉਹਨਾਂ ਦਾ ਜ਼ਿੰਮੇਵਾਰ ਨਹੀਂ ਹੋਏਗਾ, ਉਹ ਉਹਦੇ ਖੁਦ ਦੇ ਪਰਿਵਾਰ ਔਰ ਉਹ ਆਪ ਜ਼ਿੰਮੇਵਾਰ ਹੋਏਗੀ। ਤੇ ਮੈਂ ਸੰਦੀਪ ਔਰ ਇਹ ਭੈਣ ਦੇ ਨਾਲ ਤਨ ਮਨ ਦੇ ਨਾਲ ਉਹਨਾਂ ਦਾ ਸਾਥ ਦੇਵਾਂਗੀ। ਤੇ ਮੈਂ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦੀ ਹਾਂ, ਅਗਰ ਬ ਜਲਦ ਤੋਂ ਜਲਦ ਉਸ ਦੋਸ਼ੀ ਦੇ ਉੱਤੇ ਕਾਰਵਾਈ ਨਹੀਂ ਕੀਤੀ, ਫਿਰ ਮੈਂ ਆਪਣੀ ਸੰਸਥਾ ਵੱਲੋਂ ਜਿਹੜਾ ਇਸ ਭੈਣ ਦਾ ਸਮਰਥਨ ਦੇਵਾਂਗੀ। ਜੈ ਭੀਮ, ਜੈ ਸੰਵਿਧਾਨ।